ਆਪਣੀ ਹਾਜ਼ਰੀ ਭਰਨ ਔਰ ਦਾਤਿਆਂ ਦੇ ਚਰਨਾਂ 'ਚ ਹਾਜ਼ਰੀ ਲਾਉਣ, ਕਿਉਂਕਿ ਆਪ ਨੂੰ ਪਤਾ ਹੀ ਹੈ ਕਿ ਕਲਾਕਾਰ ਭਰਾਵਾਂ ਦੀ ਲਿਸਟ ਹਾਲੇ ਕਾਫੀ ਲੰਬੀ ਹੈ ਤੇ ਸਾਰਿਆਂ ਨੂੰ ਟਾਈਮ ਮਿਲੇ, ਸਾਰਿਆਂ ਦੀ ਹਾਜ਼ਰੀ ਵਧੀਆ ਢੰਗ ਨਾਲ ਲੱਗ ਸਕੇ। ਇਸ ਲਈ ਸਾਰਿਆਂ ਨੂੰ ਹੁਣ ਤੋਂ ਹੀ ਬੇਨਤੀ ਹੈ ਜੀ ਕਿ ਦੋ ਦੋ ਗੀਤਾਂ ਦਾ ਸਾਰੇ ਆਪਣਾ ਹਾਜ਼ਰੀ ਭਰਨ ਜੀ। ਸੋ ਹੁਣ ਮੈਂ ਬੇਨਤੀ ਕਰਦਾ ਮੇਰਾ ਵੀਰ ਡੀ ਕੇ ਸਹੋਤਾ ਜੀ।
ਹਲੇ।
ਹਲੇ ਹਲੇ।
ਹੈਲੋ।
ਹਲੇ। ਜੈਕਾਰਾ ਲੱਖ ਦਾਤਾ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ।
ਜੈਕਾਰਾ ਗਿਆਰ੍ਹਵੀਂ ਵਾਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੋਲੀ ਅਲੀ ਕਹਿਣਗੇ, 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 ਜੋਲੀ ਅਲੀ ਕਹਿਣਗੇ,
ਜੋਲੀ ਅਲੀ ਕਹਿਣਗੇ, ਜੋਲੀ ਅਲੀ ਕਹਿਣਗੇ।
ਦੂਰ ਡਰਦੇ ਗਮਾਂ ਦੇ ਕੋਲ ਰਹਿਣਗੇ,
ਡਰਦੇ ਗਮਾਂ ਦੇ ਕੋਲੋਂ ਰਹਿਣਗੇ,
ਦੂਰ ਡਰਦੇ ਗਮਾਂ ਦੇ ਕੋਲੋਂ ਰਹਿਣਗੇ, ਜੋਲੀ ਅਲੀ ਕਹਿਣਗੇ, ਜੋਲੀ ਅਲੀ ਕਹਿਣਗੇ,
ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ।
ਅਲੀ ਅਲੀ ਕਰਕੇ ਮੈਂ ਕਸ਼ਤੀ ਬਣਾਈ ਏ, ਅਲੀ ਅਲੀ ਕਰਕੇ ਮੈਂ ਕਸ਼ਤੀ ਬਣਾਈ ਏ, ਅਲੀ ਅਲੀ ਕਰਕੇ ਮੈਂ ਕਸ਼ਤੀ ਬਣਾਈ ਏ, ਅਲੀ ਅਲੀ ਕਰਕੇ ਮੈਂ ਕਸ਼ਤੀ ਬਣਾਈ ਏ। ਡੁੱਬਦੀ ਨੀ ਭਾਵੇਂ ਬਹਿ ਜਾਏ ਸਾਰੀ ਖੁਦਾਈਏ,
ਜਾਵੇ ਬੇੜੀ ਪਾਰ ਲਗਾਈਏ,
ਡੁੱਬਦੀ ਨੀ ਭਾਵੇਂ ਬਹਿ ਜਾਏ ਸਾਰੀ ਖੁਦਾਈਏ,
ਜਾਵੇ ਬੇੜੀ ਪਾਰ ਖੁਦਾਈਏ,
ਬਹਿ ਜਾਏ ਸਾਰੀ ਖੁਦਾਈਏ, ਡੁੱਬਦੀ ਨੀ ਭਾਵੇਂ ਬਹਿ ਜਾਏ ਸਾਰੀ ਖੁਦਾਈਏ। ਮੇਰੀ ਕਸ਼ਤੀ 'ਚ ਉਹ ਬੰਦੇ ਬਹਿਣਗੇ,
ਕਸ਼ਤੀ 'ਚ ਉਹ ਬੰਦੇ ਬਹਿਣਗੇ,
ਮੇਰੀ ਕਸ਼ਤੀ 'ਚ ਉਹ ਬੰਦੇ ਬਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ। ਅਲੀ ਅਲੀ ਕਰ ਤਰ ਗਏ ਸੁਲੇਮਾਨੇ, ਅਲੀ ਅਲੀ ਕਰ ਤਰ ਗਏ ਸੁਲੇਮਾਨੇ, ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ,
ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ, ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ,
ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ,
ਅਲੀ ਨੂੰ ਨਾ ਮੰਨੇ ਜਿਹੜਾ ਪੱਕਾ ਸ਼ੈਤਾਨ ਏ।
ਹਰ ਜਨਤਾ 'ਚ ਉਹ ਬੰਦੇ ਲੈਣਗੇ,
ਅਰਸ਼ਾਂ ਤੇ ਉਹ ਬਹਿਣਗੇ,
ਹਰ ਜਨਤਾ 'ਚ ਉਹ ਬੰਦੇ ਲੈਣਗੇ, ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ,
ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ,
ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ ਕਹਿਣਗੇ।
ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਮਮਤਾ ਵਾਲੇ ਬੂਹੇ ਮਾਸੀਆਂ ਚਾਚੀਆਂ ਜਦ ਢੋਵਣ। ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਮਮਤਾ ਆਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਜਦੋਂ ਵਿੱਚ ਪਰਦੇਸਾਂ ਰਖੜੀਓ ਸੁੰਨਾ ਗੁੱਟ ਹੋਵੇ,
ਜਦੋਂ ਵਿੱਚ ਪਰਦੇਸਾਂ ਰੱਖੜੀਓ ਸੁੰਨਾ ਗੁੱਟ ਹੋਵੇ,
ਫਿਰ ਡਾਲਰਾਂ ਤੋਂ ਨਾ ਰੋਂਦਾ ਵੀਰਾ ਚੁੱਪ ਹੋਵੇ, ਫਿਰ ਡਾਲਰਾਂ ਤੋਂ ਨਾ
ਰੋਂਦਾ ਵੀਰਾ ਚੁੱਪ ਹੋਵੇ।
ਜਦੋਂ ਮਾਰ ਉਡਾਰੀ ਦੂਰ, ਜਦੋਂ ਮਾਰ ਉਡਾਰੀ ਦੂਰ ਜਾ ਡੇਰੇ ਲਾਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ, ਉਦੋਂ ਰੱਬ ਤੋਂ। ਜਦੋਂ ਕਲਮ ਕੱਲਾ ਛਵੀਆਂ ਦੇ ਵਿੱਚ ਘਿਰ ਜਾਵੇ, ਬੋਲ ਸ਼ਰੀਕ ਦਾ ਵਾਂਗੂ ਵੀਰੇ ਚੇਤੇ ਆਉਂਦੇ ਨੇ।
ਸੋ ਬਹੁਤ ਹੀ ਵਧੀਆ ਮੇਰਾ ਵੀਰ ਡੀ ਕੇ ਸਹੋਤਾ ਬਹੁਤ ਹੀ ਵਧੀਆ ਹਾਜ਼ਰੀ ਭਰੀ ਹੈ। ਸੋ ਹੁਣ ਨਾਲ ਦੀ ਨਾਲ ਪੰਜ ਮਿੰਟ ਲਈ ਬਸ ਮੇਰਾ ਭਾਜੀ ਹੈਪੀ ਅਮਨ ਜੀ ਇੱਕ ਗੀਤ ਦੇ ਨਾਲ ਹਾਜ਼ਰੀ ਭਰਨਗੇ। ਉਸ ਤੋਂ ਬਾਅਦ ਗੁਰਪ੍ਰੀਤ ਮਾਲਪੁਰੀ ਜੀ ਬਿਲਕੁਲ ਤਿਆਰ ਰਹਿਣ, ਪੰਜ ਮਿੰਟ ਬਾਅਦ ਉਹਨਾਂ ਦੀ ਹਾਜ਼ਰੀ ਹੈ ਜੀ। ਉਹਦੇ ਬਾਅਦ ਸਾਡਾ ਵੀਰ, ਛੋਟਾ ਵੀਰ ਸਾਡਾ ਹਰਨੇਕ ਮਾਣਕ ਔਰ ਗੈਰੀ ਭੱਟੀ, ਇਹਨੂੰ ਦੋਨੋਂ ਹੀ ਬਿਲਕੁਲ ਰੈਡੀ ਰਹਿਣ। ਨਾਲ ਦੀ ਨਾਲ ਆਪਾਂ ਏਦਾਂ ਹੀ ਸਨਮਾਨ ਵੀ ਕਰੀ ਜਾਣਾ ਜੀ। ਡੀ ਕੇ ਸਹੋਤਾ ਜੀ ਦਾ ਸਨਮਾਨ, ਨਾਲੇ ਅਮਨਦੀਪ ਜੀ ਦਾ ਨਾਲ ਹੀ ਪਰਨਾ ਪਾ ਦਿਓ ਜੀ। ਬੇਨਤੀ ਕਰੂੰਗਾ ਗੋਲਡੀ ਭਾਜੀ ਉਹਨਾਂ ਨੂੰ, ਬਲਵੀਰ ਸਿੰਘ ਜੀ ਉਹਨਾਂ ਨੂੰ ਮਾੜਾ ਜਿਹਾ ਆ ਜਾਣ ਜੀ ਉੱਪਰ ਸਟੇਜ ਤੇ। ਲਓ ਭਾਜੀ।
ਸੋ ਸਭ ਤੋਂ ਪਹਿਲਾਂ ਜਿੰਨੇ ਵੀ ਪੰਡਾਲ ਦੇ ਵਿੱਚ ਬਿਰਾਜਮਾਨ ਨੇ, ਮੇਰੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੇ ਵੀਰ, ਇੱਕ ਵਾਰੀ ਦੋਵੇਂ ਹੱਥ ਖੜੇ ਕਰਕੇ ਆਪਾਂ ਪੀਰਾਂ ਦਾ ਜੈਕਾਰਾ ਲਗਾਉਣਾ। ਸਾਰਿਆਂ ਨੇ ਆਪਣੀ ਆਪਣੀ ਹਾਜ਼ਰੀ ਲਵਾਉਣੀ ਹੈ ਦਰਬਾਰ ਤੇ। ਸੋ ਆਓ ਜੈਕਾਰੇ ਦਾ ਜਵਾਬ ਜੈਕਾਰੇ ਵਿੱਚ ਦੇਣਾ।
ਆਹਾ।
ਜੈਕਾਰਾ ਪੀਰਾਂ ਦਾ, ਬੋਲ ਸੱਚੇ ਦਰਬਾਰ ਕੀ
ਜੈ।
ਜੈਕਾਰਾ, ਸੱਚੀਆਂ ਸਰਕਾਰਾਂ ਦਾ, ਬੋਲ ਸੱਚੇ ਦਰਬਾਰ ਕੀ।
ਜੈ।
ਸੋ ਮੈਂ ਬਹੁਤ ਹੀ ਧੰਨਵਾਦੀ ਹਾਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਤੇ ਸਾਡੇ ਹਰਦੀਪ ਭਾਜੀ, ਹਰਦੀਪ ਬਾਲ ਜੀ, ਰਾਮ ਮੌਜੀ ਭਾਜੀ, ਜਿਨ੍ਹਾਂ ਦੀ ਬਦੌਲਤ ਆਪ ਸਾਰੀਆਂ ਹੀ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਸਨਮਾਨ ਜਿਨ੍ਹਾਂ ਨੇ ਬੜੀ ਖੂਬਸੂਰਤੀ ਦੇ ਨਾਲ ਹਾਜ਼ਰੀ ਲਵਾਈ ਇਸ ਦਰਬਾਰ ਤੇ, ਕਮੇਟੀ ਵੱਲੋਂ, ਪ੍ਰਬੰਧਕਾਂ ਵੱਲੋਂ ਦਾ ਸਨਮਾਨ ਕੀਤਾ ਗਿਆ। ਸੋ ਗੱਲ ਚੱਲਦੀ ਹੈ ਮਾਂ ਦੀ, ਕਿਉਂਕਿ ਮਾਹੌਲ ਬਣਿਆ ਹੈ ਮਾਂ ਦਾ।
ਆਹ।
ਲੱਖ ਵਾਰ ਮੁਬਾਰਕਬਾਦ ਆ ਉਹਨਾਂ ਨੂੰ ਜਿਨ੍ਹਾਂ ਦੀਆਂ ਮਾਵਾਂ ਉਹਨਾਂ ਦੇ ਕੋਲ ਨੇ, ਉਹਨਾਂ ਦੇ ਸਿਰ ਤੇ ਨੇ, ਉਹਨਾਂ ਦੇ ਮਾਂ ਦਾ ਸਾਇਆ। ਸੋ ਜਿਨ੍ਹਾਂ ਦੀਆਂ ਮਾਵਾਂ ਗੁਜ਼ਰ ਜਾਂਦੀਆਂ ਨੇ, ਜਿਨ੍ਹਾਂ ਦੀਆਂ ਮਾਵਾਂ ਆਪਣੇ ਪੁੱਤਰਾਂ ਦਾ ਸਾਥ ਛੱਡ ਜਾਂਦੀਆਂ ਨੇ, ਇੱਕ ਇਹੋ ਜਿਹਾ ਗੀਤ, ਲੱਖ ਹੋਵਣ ਚਾਚੀਆਂ ਤਾਈਆਂ ਮਾਵਾਂ ਮਾਵਾਂ ਹੁੰਦੀਆਂ ਨੇ। ਸੋ ਤੁਹਾਡੀ ਨਜ਼ਰ, ਮੈਂ ਤੁਹਾਡਾ ਆਪਣਾ ਅਮਨ ਹੀਰ ਸੈਲਾ ਖੁਰਦ ਤੋਂ।
ਆਹ।
ਜੇ ਸੂਰਜ ਦੀਆਂ ਕਿਰਨਾਂ ਦੇ ਨਾਲ ਠੰਡ ਪੈ ਜਾਏ, ਆਹ ਜੇ ਸੂਰਜ ਦੀਆਂ ਕਿਰਨਾਂ ਦੇ ਨਾਲ ਠੰਡ ਪੈ ਜਾਏ, ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ? ਸੋ ਬੜਾ ਸ਼ੁਕਰਗੁਜ਼ਾਰ ਹੈ ਜੀ ਸਾਡੇ ਅੰਕਲ ਜੀ ਕੁਲਵੀਰ ਸਿੰਘ, ਬਲਵੀਰ ਸਿੰਘ ਜੀ, ਜਿਨ੍ਹਾਂ ਵੱਲੋਂ ਬਹੁਤ ਸਾਰਾ ਮਾਣ ਸਨਮਾਨ ਕੀਤਾ ਗਿਆ ਹੈ। ਸੋ ਜੇ ਸੂਰਜ ਦੀਆਂ ਕਿਰਨਾਂ ਦੇ ਨਾਲ ਠੰਡ ਪੈ ਜਾਏ, ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ? ਹਵਾ ਵਿੱਚ ਵੀ ਜੇ ਉੱਡ ਕੇ ਜਾ ਹੋਵੇ, ਤੇ ਬਣੀਆਂ ਰਾਵਾਂ ਨੂੰ ਕੌਣ ਪੁੱਛੇ? ਜੇ ਚਿੜੀਆਂ ਦੇ ਸੁਨੇ ਤਾਂ ਇਹਨਾਂ ਕਾਮਾਂ ਨੂੰ ਕੌਣ ਪੁੱਛੇ? ਜੇ ਮਾਸੀਆਂ ਚਾਚੀਆਂ ਬਣ ਜਾਣ ਮਾਵਾਂ, ਤਾਂ ਇਹਨਾਂ ਮਾਵਾਂ ਨੂੰ ਕੌਣ ਪੁੱਛੇ? ਇਹਨਾਂ ਮਾਵਾਂ ਨੂੰ ਕੌਣ ਪੁੱਛੇ? ਮੇਰੀ ਮਾਂ ਜਦ ਮੈਥੋਂ ਦੂਰ ਹੋਈ, ਮੇਰੀ ਮਾਂ ਜਦ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ, ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ। ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ।
ਮਾਂ ਬਾਝੋਂ ਮਾਂ ਦੇ ਜਾਣ ਪਿੱਛੋਂ ਕੌਣ ਫੜ ਫੜ ਮੱਥਾ ਚੁੰਮਦੀ ਏ? ਜਾਣ ਪਿੱਛੋਂ ਫੜ ਫੜ ਮੱਥਾ।
ਮੇਰੀ ਮਾਂ ਦੀ ਅਰਥੀ ਅੱਜ ਤਾਈਂ ਮੇਰੇ ਨੈਣਾਂ ਦੇ ਵਿੱਚ ਘੁੰਮਦੀ ਏ। ਮਾਂ ਵਾਂਗਰ ਮਾਂ ਦੇ ਜਾਣ ਪਿੱਛੋਂ ਕੌਣ ਫੜ ਫੜ ਮੱਥਾ ਚੁੰਮਦੀ ਏ।
ਮਾਂ ਵਾਂਗਰ ਮਾਂ ਦੇ ਜਾਣ ਪਿੱਛੋਂ ਕੌਣ ਫੜ ਫੜ ਮੱਥਾ।
ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ। ਜੈਕਾਰਾ ਪੀਰਾਂ ਦਾ, ਬੋਲ ਸੱਚੇ ਦਰਬਾਰ ਕੀ। ਜੇ ਚੰਗਾ ਲੱਗਦਾ ਤਾੜੀ ਲਗਾ ਦਿਓ ਜੀ। ਸਿਰਫ ਇੱਕ ਮਿੰਟ ਲੈਣਾ ਜੀ ਹੋਰ। ਹਰਦੀਪ ਭਾਈ ਨੇ ਪੰਜ ਮਿੰਟ ਦਿੱਤੇ ਸੀਗੇ, ਦੋ ਮਿੰਟ ਰਹਿ ਗਏ। ਆਪਾਂ ਇੱਕ ਛੋਟੀ ਜਿਹੀ ਹਾਜ਼ਰੀ, ਉਹ ਵੀ ਇਹੋ ਜਿਹੀ, ਰਿਸ਼ਤਿਆਂ ਦੀ ਪਰਖ ਕਦੋਂ ਹੁੰਦੀ ਹੈ। ਸੋ ਬਹੁਤ ਸਾਰਾ ਮਾਣ ਸਾਡੇ ਰੋਮੀ ਭਾਜੀ, ਕਿਉਂਕਿ ਮੇਰੀ ਟੀਮ ਆ ਸਾਰੀ, ਅਸ਼ੋਕ ਭਾਜੀ, ਲੱਕੀ ਭਾਜੀ ਸਟੂਡੀਓ ਵਾਲੇ, ਕਿਉਂਕਿ ਮੇਰਾ ਵੀ ਸਟੂਡੀਓ ਦਾ ਕੰਮ ਹੈ ਸੈਲੇ ਅਮਨ ਸਟੂਡੀਓ ਸੈਲਾ ਖੁਰਦ। ਸੋ ਸਾਡੇ ਜਿੰਦਰ ਭਾਜੀ ਬੈਠੇ ਆ। ਸੋ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਸਾਡੇ ਹਰਦੀਪ ਭਾਜੀ, ਰਾਮ ਭਾਜੀ ਭਾਜੀ, ਜਿਨ੍ਹਾਂ ਦੀ ਬਦੌਲਤ ਆਪ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਆਓ ਗੱਲ ਕਰਦੇ ਹਾਂ ਰਿਸ਼ਤਿਆਂ ਦੀ। ਰਿਸ਼ਤੇ ਕਦੋਂ ਪਰਖੇ ਜਾਂਦੇ ਆ? ਲੱਗਾ।
ਪੁੱਤ ਕਦੋਂ ਪਰਖਿਆ ਜਾਂਦਾ, ਪਤਨੀ ਕਦੋਂ ਪਰਖੀ ਜਾਂਦਾ, ਘਰ ਵਾਲਾ ਕਦੋਂ ਪਰਖਿਆ ਜਾਂਦਾ? ਸੋ ਇਹਨਾਂ ਰਿਸ਼ਤਿਆਂ ਦੀ ਪਰਖ ਕਦੋਂ ਹੁੰਦੀ ਹੈ? ਇਹੋ ਜਿਹੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸੋ ਕੀ ਲਿਖਿਆ ਸ਼ਾਇਰ ਨੇ? ਹੋ ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ, ਹਲੇ ਹਲੇ ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ। ਹੋ ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਦੇ ਬੰਦੇ ਦੀ। ਸਮਾਂ, ਕਿਉਂਕਿ ਸਮਾਂ ਇਹੋ ਜਿਹੀ ਚੀਜ਼ ਆ ਜਿਹੜੇ ਤੁਹਾਡੇ ਬਹੁਤ ਨਾਲ ਨਾਲ ਤੁਰੇ ਰਹਿੰਦੇ ਆ, ਹਰ ਵੇਲੇ ਕਹਿੰਦੇ ਅਸੀਂ ਤੇਰੇ ਆ, ਤੂੰ ਸਾਡਾ ਆ। ਇਹ ਸਮਾਂ ਆ, ਇਹ ਸਾਡੀ ਇਹ ਉਹਨਾਂ ਦੀ ਪਰਖ ਕਰਾ ਦਿੰਦਾ ਆ। ਕੀ ਪਰਖ ਕਰਾਂਦਾ? ਹੋ ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ, ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਦੇ ਬੰਦੇ ਦੀ। ਜਦੋਂ ਮਾਂ ਪਿਓ ਘਰ ਚੋਂ ਕੱਢ, ਹੋ ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਹੋਏ ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਹੋਏ ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਰਿਪੀਟ। ਹੋਏ ਆ ਜਾ ਜਦੋਂ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੌਹਰਤ ਨੂੰ, ਸ਼ੌਹਰਤ ਨੂੰ ਘਰ ਵਾਲੀ ਕਦੋਂ ਪਰਖੀ ਜਾਂਦੀ ਹੈ? ਹੋਏ ਆ ਜਾਏ ਕਦੇ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੌਹਰਤ ਨੂੰ, ਉਹ ਸੂਟ ਟਾਕੀਆਂ ਵਾਲੇ ਉਹ ਪਾਉਣੇ ਪੈ ਜਾਏ ਔਰਤ ਨੂੰ। ਹੋਏ ਆ ਜਾਏ ਕਦੇ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੌਹਰਤ ਨੂੰ, ਉਹ ਸੂਟ ਟਾਕੀਆਂ ਵਾਲੇ ਉਹ ਪੈਣੇ ਪੈ ਜਾਏ ਔਰਤ ਨੂੰ। ਵੱਟ ਜਾਣ ਜਦੋਂ ਪਾਸਾ, ਹੋ ਵੱਟ ਜਾਣ ਜਦੋਂ ਪਾਸਾ ਸ਼ਰਮਾ ਜੀ, ਉਹ ਰਿਸ਼ਤੇਦਾਰ ਕਰੀਬੀ ਦੇ, ਹੋ ਘਰ ਵਾਲੀ ਵੀ ਪਰਖੀ ਜਾਂਦੀ ਦੇ, ਘਰ ਵਾਲੀ ਵੀ ਪਰਖੀ ਜਾਂਦੀ ਆ ਲੋਕੋ ਵਿੱਚ ਗਰੀਬੀ ਦੇ।
ਆਹਾ, ਕੀ ਬਾਤ ਹੈ।
ਸੋ ਘਰ ਵਾਲੀ ਤਾਂ ਪਰਖੀ ਜਾਂਦੀ ਗਰੀਬੀ ਦੇ ਵਿੱਚ। Thank you ਭਾਜੀ। ਘਰ ਵਾਲੀ ਪਰਖੀ ਜਾਂਦੀ ਵਿੱਚ ਗਰੀਬੀ ਦੇ, ਘਰ ਵਾਲਾ ਕਦੋਂ ਪਰਖਿਆ ਜਾਂਦਾ? ਸੋ ਆਓ ਇਹਦੇ ਬਾਰੇ ਵੀ ਸੁਣ ਲੈਂਦੇ ਆ। ਹੋ ਸੇਰਿਆਂ ਨਾਲ ਵਿਆਹੀ ਨੂੰ ਕਦੇ ਵੱਜ ਜਾਏ ਬੁੱਲਾ ਓਏ, ਜੇ ਕਦੇ ਘਰ ਵਾਲੀ ਬਿਮਾਰ ਹੋ ਜਾਵੇ, ਜੇ ਕਦੇ ਘਰ ਵਾਲੀ ਬਿਮਾਰ ਹੋ ਜਾਵੇ ਤਾਂ ਘਰ ਵਾਲਾ ਉਦੋਂ ਪਰਖਿਆ ਜਾਂਦਾ। ਹੋ ਸੇਰਿਆਂ ਨਾਲ ਵਿਆਹੀ ਨੂੰ ਕਦੇ ਵੱਜ ਜਾਏ ਬੁੱਲਾ ਓਏ, ਹੋਏ ਆਪ ਬੰਦੇ ਨੂੰ ਕਰਨਾ ਪੈ ਜਾਏ ਚੌਂਕਾ ਚੁੱਲ੍ਹਾ ਓਏ।
ਹੋ ਸੇਰਿਆਂ ਨਾਲ ਵਿਆਹੀ ਨੂੰ ਕਦੇ ਵੱਜ ਜੇ ਬੁਲਾਵੇ, ਆਪ ਬੰਦੇ ਨੂੰ ਕਰਨਾ ਪੈ ਜਾਏ ਚੌਂਕਾ ਚੁੱਲ੍ਹਾ। ਨਾ ਦੂਜਾ ਵਿਆਹ ਕਰਵਾਵੇ, ਹੋ ਨਾ ਦੂਜਾ ਵਿਆਹ ਕਰਵਾਵੇ ਤੇ ਆ ਜਾਏ ਜਾਨ ਸ਼ਿਕੰਜੇ ਤੇ। ਹੋ ਫਿਰ ਪਤੀ ਪਰਖੇ ਔਰਤ ਜਦੋਂ ਪੈ ਜਾਏ ਮੰਜੇ ਤੇ, ਹੋ ਘਰ ਵਾਲਾ ਪਰਖਿਆ ਜਾਂਦਾ ਔਰਤ ਜਦੋਂ ਪੈ ਜਾਏ ਮੰਜੇ ਤੇ। ਹੋ ਪਤੀ ਪਰਖਿਆ ਜਾਂਦਾ ਔਰਤ ਜਦੋਂ ਪੈ ਜਾਏ ਮੰਜੇ ਤੇ। ਹੋ ਘਰ ਵਿੱਚ ਭਾਵੇਂ ਕੰਧਾਂ ਮਾਰੀਆਂ ਹੋਵਣ ਵੀਰਾਂ ਨੇ, ਭਰਾ ਕਦੋਂ ਪਰਖੇ ਜਾਂਦੇ ਆ। ਆਖਰੀ ਅੰਤਰਾ, ਇਸ ਤੋਂ ਬਾਅਦ ਜੇ ਹੁਕਮ ਹੋਇਆ ਤਾਂ ਸਿਰਫ ਇੱਕ ਮਿੰਟ ਲਈ, ਨਹੀਂ ਤਾਂ ਸਾਡੇ ਜਿੱਦਾਂ ਹਰਦੀਪ ਭਾਜੀ ਕਹਿਣਗੇ। ਹੋ ਘਰ ਵਿੱਚ ਕੰਧਾਂ ਮਾਰੀਆਂ ਹੋਵਣ ਚਾਹੇ ਵੀਰਾਂ ਨੇ, ਸ਼ਰੀਕ ਜਦੋਂ ਲਲਕਾਰੇ, ਹੋ ਸ਼ਰੀਕ ਤੇ ਜਾਂਦੀਆਂ ਜਾਗ ਜ਼ਮੀਰਾਂ ਨੇ। ਘਰ ਵਿੱਚ ਕੰਧਾਂ ਭਾਵੇਂ ਮਾਰੀਆਂ ਹੋਵਣ ਭਰਾਵਾਂ ਨੇ, ਵੀਰਾਂ ਨੇ, ਪਰ ਜਦੋਂ ਸ਼ਰੀਕ ਲਲਕਾਰੇ ਮਾਰਦਾ ਨਾ, ਉਦੋਂ ਫਿਰ ਜ਼ਮੀਰਾਂ ਜਾਗ ਜਾਂਦੀਆਂ। ਕਿਹਨਾਂ ਦੀਆਂ? ਆਪਣੇ ਭਰਾਵਾਂ ਦੀਆਂ। ਹੋ ਕੱਲਾ ਭਾਈ ਕੀ ਕਰ ਲੂੰ, ਪਿੱਛੇ ਲੱਗੀਆਂ ਡਾਰਾਂ ਦੇ। ਫਿਰ ਭਰਾ ਵੀ ਪਰਖੇ ਜਾਂਦੇ ਚੱਲਦੀਆਂ ਵਿੱਚ ਤਲਵਾਰਾਂ ਦੇ। ਫਿਰ ਵੀਰ ਵੀ ਪਰਖੇ ਜਾਂਦੇ ਚੱਲਦੀਆਂ ਵਿੱਚ ਤਲਵਾਰਾਂ ਦੇ। ਫਿਰ ਭਰਾ ਵੀ ਪਰਖੇ ਜਾਂਦੇ ਚੱਲਦੀਆਂ ਵਿੱਚ ਤਲਵਾਰਾਂ ਦੇ। ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਫਿਰ ਮੌਕਾ ਮਿਲਿਆ ਫਿਰ ਤੁਹਾਡੇ ਦਰਸ਼ਨ ਕਰਾਂਗੇ। ਸੋ ਸਾਰਿਆਂ ਨੇ ਇੱਕ ਵਾਰ ਤਾੜੀ ਲਗਾ ਦਿਓ ਜੇ ਵਧੀਆ ਲੱਗਾ ਜੀ। ਜੈਕਾਰਾ ਪੀਰਾਂ ਦਾ, ਬੋਲ ਸੱਚੇ ਦਰਬਾਰ ਕੀ।
ਇੱਕ ਵਾਰ ਜ਼ੋਰ, ਬਹੁਤ ਹੀ ਵਧੀਆ ਹਾਜ਼ਰੀ। ਥੋੜਾ ਜਿਹਾ ਭਾਜੀ ਬੇਸ ਕਰਦੇ ਜੀ। ਸਾਡੇ ਮਨੋਹਰ ਭਾਜੀ ਗੁਪਤਾ ਸਾਊਂਡ, ਸੈਲਾ ਖੁਰਦ ਪੰਜਾਬ ਦੀ ਨੰਬਰ ਇੱਕ ਸਾਊਂਡ। ਹੁਣ ਮੈਂ ਬਹੁਤੀਆਂ ਗੱਲਾਂ ਵੱਲ ਨਾ ਜਾਂਦਾ ਹੋਇਆ ਬੇਨਤੀ ਹੈ ਅਮਨ ਹੀਰ ਜੀ ਨੂੰ, ਹਾਂਜੀ, ਇਹਨਾਂ ਨੂੰ ਸਰੋਪਾ ਦੇ ਦਿਓ ਜੀ। ਇੱਥੇ ਹੈਦੀ ਸਾਰੇ ਭੇਜ ਦਿਆ ਕਰਨੇ, ਆਪਣਾ ਟਾਈਮ ਥੋੜਾ ਜਿਹਾ ਐਡਜਸਟ ਹੁੰਦਾ ਰਹਿੰਦਾ ਜੀ, ਕਿ ਉਧਰ ਪੰਚਾਇਤ ਕੋਲੋਂ ਜੀ ਆਪਣਾ ਸਰੋਪਾ ਜ਼ਰੂਰ ਲਾਓ ਜੀ, ਸਰੋਪਾ ਜ਼ਰੂਰ ਲਾਓ। ਹਾਂਜੀ, ਸੋ ਸਮਾਂ ਥੋੜਾ ਸੀ, ਦਾਤੇ ਨੇ ਚਾਹਿਆ ਅਗਲੇ ਸਾਲ ਫਿਰ ਹਾਜ਼ਰੀ ਜ਼ਿਆਦਾ ਸਮੇਂ ਲਈ ਕਰਾਂਗੇ। ਔਰ ਸਾਡੇ ਵਿਚਕਾਰ ਬਹੁਤ ਹੀ ਵਧੀਆ ਇਨਸਾਨ ਔਰ ਪੁਰਾਣੇ ਸਮੇਂ ਤੋਂ।